ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਮੁਨੀਸ਼ ਅਹਿਮਦਗੜ੍ਹ ਤੋਂ। ਜਿੱਦਾਂ ਭੈਣਾਂ ਤੇ ਭਰਾਵਾਂ ਨੂੰ ਪਤਾ ਕਿ ਸਾਡੀ ਸੇਲ ਚੱਲ ਰਹੀ ਸੀਗੀ, 7 ਤਰੀਕ ਨੂੰ ਅਸੀਂ ਐਂਡ ਕਰਤਾ ਸੀਗਾ। ਉਸ ਸੇਲ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਸੀਗਾ। ਉਸ ਤੋਂ ਬਾਅਦ ਵੀ ਸਾਨੂੰ ਭੈਣਾਂ ਔਰ ਭਰਾਵਾਂ ਦੇ ਬਹੁਤ ਕਾਲਸ ਆਈਆਂ ਨੇਗੇ ਮਾਲ ਦੇ ਰਿਗਾਰਡਿੰਗ। ਉਸ ਦੇ ਵਿੱਚ ਅਸੀਂ ਮਾਲ ਤਕਰੀਬਨ ਅਸੀਂ ਕਲੀਅਰ ਕਰ ਚੁੱਕੇ ਸੀਗੇ, ਪਰ ਭੈਣਾਂ ਦੀ ਡਿਮਾਂਡ ਦੇ ਉੱਤੇ ਅਸੀਂ ਦੁਬਾਰਾ ਮਾਲ ਰੀਸਟਾਕ ਕੀਤੇ ਨੇ ਬਹੁਤ ਅਸੀਂ ਅੱਜ ਹੀ। ਤੁਸੀਂ ਦੇਖ ਰਹੇ ਹੋ ਇਹਦਾ ਕੋਰੀਅਨ ਟਰੈਕ ਸੂਟ ਦੇਖ ਰਹੇ ਹੋ ਤੁਸੀਂ। ਜਿਹੜਾ ਟਰੈਕ ਸੂਟ ਹੈ, ਸਾਡੇ ਕੋਲ ਬਹੁਤ ਕਸਟਮਰ ਮੁੜ ਕੇ ਵੀ ਗਿਆ, ਬਹੁਤ ਕਾਲਸ ਵੀ ਆਈਆਂ ਨੇਗੀਆਂ ਸਾਨੂੰ ਇਸ ਦੇ ਰਿਗਾਰਡਿੰਗ ਕਿ ਸਾਨੂੰ ਕੋਰੀਅਨ ਟਰੈਕ ਸੂਟ ਦੇਵੋ ਜਾਂ ਜੋ ਸੇਲ ਦੇ ਵਿੱਚ ਤੁਹਾਡੇ ਆਈਟਮਾਂ ਸੀਗੀਆਂ ਸਾਨੂੰ ਦੇਵੋ, ਵੀ ਜੋ ਤੁਸੀਂ ਰੇਟ ਸੇਲ ਦੇ ਲਗਾਏ ਹੋਏ ਸੀਗੇ। ਅੱਜ ਅਸੀਂ ਫੇਰ ਦੁਬਾਰਾ ਤੁਹਾਡਾ ਟਰੈਕ ਸੂਟ ਲੈ ਆਏ ਹਾਂ, ਅਸੀਂ ਦੁਬਾਰਾ ਰੀਸਟਾਕ ਕੀਤਾ ਵਾ। ਰੇਟ ਇਹਦਾ ਉਹੀ ਦਵਾਂਗੇ ਤੁਹਾਨੂੰ ਪੁਰਾਣਾ। ਤੁਸੀਂ ਦੇਖ ਰਹੇ ਹੋ, ਦੇਖੋ ਟੈਡੀ ਬੀਅਰ ਵਾਲਾ ਡਿਜ਼ਾਈਨ ਆ, ਉਹੀ ਪੁਰਾਣਾ ਰੇਟ ਦਵਾਂਗੇ, 500 ਰੁਪਏ ਦਾ ਇੱਕ, 900 ਰੁਪਏ ਦੇ ਦੋ। ਜਿੱਦਾਂ ਠੰਡ ਵੀ ਤੁਹਾਨੂੰ ਪਤਾ ਭੈਣਾਂ ਤੇ ਭਰਾਵਾਂ ਨੂੰ ਬਹੁਤ ਜ਼ਿਆਦਾ ਇਸ ਟਾਈਮ ਵੱਧ ਰਹੀ ਆ, ਉਸ ਨੂੰ ਦੇਖਦੇ ਹੋਏ ਕੁਝ ਫੈਕਟਰੀਆਂ ਨੇ ਤਾਂ ਰੇਟ ਵੀ ਵਧਾਤੇ ਨੇ, ਪਰ ਅਸੀਂ ਰੇਟ ਉਹੀ ਦਵਾਂਗੇ ਤੁਹਾਨੂੰ ਜੋ ਰੇਟ ਹੈਗੇ ਸੀਗੇ ਪਹਿਲਾਂ ਸੇਲ ਦੇ ਵਿੱਚ ਵੀ। ਔਰ ਜੋ ਬਹੁਤ ਆਈਟਮਾਂ ਅਸੀਂ ਰੀਸਟਾਕ ਕੀਤੀਆਂ ਨੇਗੀਆਂ, ਜੋ ਸੇਲ ਦੇ ਵਿੱਚ ਰੇਟ ਸੀਗੇ ਅਸੀਂ ਉਹੀ ਰੇਟ ਦਵਾਂਗੇ ਅਸੀਂ ਭੈਣਾਂ ਤੇ ਭਰਾਵਾਂ ਨੂੰ। ਜਲਦੀ ਤੋਂ ਜਲਦੀ ਸ਼ਾਪ ਤੇ ਵਿਜ਼ਿਟ ਕਰੋ ਜਾਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ। ਆਈਟਮਾਂ ਹੋਰ ਵੀ ਅਸੀਂ ਤੁਹਾਨੂੰ ਡੇਲੀ ਦਿਖਾਉਂਦੇ ਰਵਾਂਗੇ। ਅਸੀਂ ਬਹੁਤ ਆਈਟਮਾਂ ਲੈ ਕੇ ਆਏ ਹਾਂ, ਬਹੁਤ ਮਾਲ ਅਸੀਂ ਰੀਸਟਾਕ ਕੀਤੇ ਨੇ, ਨਵੇਂ ਨਵੇਂ ਡਿਜ਼ਾਈਨ ਬਹੁਤ ਆ ਰਹੇ ਨੇਗੇ। ਤੁਸੀਂ ਸਾਨੂੰ ਇਦਾਂ ਹੀ ਸਪੋਰਟ ਦੇ ਕੇ ਰੱਖਣੀ ਆ ਔਰ ਜਲਦੀ ਤੁਹਾਡੀ ਸ਼ਾਪ ਤੇ ਵਿਜ਼ਿਟ ਕਰੋ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।